ਤੋਂ ਪਹਿਲੇ ਮੈਂ ਫਤਿਹ ਐਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਮੇਰੇ ਪਿਤਾ ਸमान ਬਜ਼ੁਰਗ ਸਵਰਗਯ ਓਮਪrakash ਚਟਾਲਾ ਜੀ ਦੀ ਅੰਤੇਮ ਅਰਦਾਸ ਵਿੱਚ ਆਪਾਂ ਸਾਰੇ ਇਕੱਠੇ ਹੋਏ ਆਂ ਚੌਧਰੀ ਦੇਵੀ لال ਜੀ ਉੱਤੇ ਉਹਨਾਂ ਦੇ ਪਰਿਵਾਰ ਨੇ ਭਾਵੇਂ ਦੇਸ਼ ਦੀ ਆਜ਼ਾਦੀ ਹੈ ਭਾਵੇਂ ਆਜ਼ਾਦੀ ਤੋਂ ਬਾਅਦ ਕੋਈ ਗਰੀਬ ਦੀ ਲੜਾਈ ਕੋਈ ਕਿਸਾਨ ਦੀ ਲੜਾਈ ਕਿਸੇ ਕਮਜ਼ੋਰ ਦੀ ਲੜਾਈ ਉਹਨਾਂ ਨੇ ਅੱਗੇ ਹੋ ਕੇ ਲੜੀ ਮੈਂ ਅਵੇ ਭਾਈ ਸਾਹਿਬ ਨਾਲ ਇੱਕ ਦਿਨ ਗੱਲ ਕਰ ਰਿਹਾ ਸੀ ਅੱਜ ਦੀ ਜੇ ਸਿਆਸਤ ਦੇਖੀਏ ਲੀਡਰਸ਼ਿਪ ਦੇਖੀਏ ਅੱਜ ਦੀ ਲੀਡਰਸ਼ਿਪ ਦਾ ਮੁਕਾਬਲਾ ਨਹੀਂ ਕਰ ਸਕਦੀ ਉਹ ਪੁਰਾਣੀ ਲੀਡਰਸ਼ਿਪਾਂ ਨੂੰ ਉਹ ਦੋਨੋਂ ਦੀ ਲੀਡਰਸ਼ਿਪ ਮੈਂ ਕਹਿੰਦਾ ਸਹੀ ਮene ਤੇ ਜ਼ਮੀਨ ਨਾਲ ਜੁੜੀ ਸੀ ਗਰੀਬ ਨਾਲ ਜੁੜੀ ਸੀ ਮੈਨੂੰ ਬਹੁਤ ਮੌਕਾ ਮਿਲਿਆ ਚੌਧਰੀ ਦੇਵੀ لال ਜੀ ਨਾਲ ਪ੍ਰੋਗਰਾਮਾਂ ਤੇ ਜਾਣਦੇ ਉਹਨਾਂ ਨਾਲ ਬਹਿ ਕੇ ਗੱਲ ਕਰਨ ਦੇ ਉਹਨਾਂ ਤੋਂ ਦਰਸੀ ਅੱਜ होली होली ਕੱਟ ਰਿਹਾ ਹੈ ਅੱਜ ਦੇਸ਼ ਵਿੱਚ ਕਮੀ ਕਿਸਾਨ ਦੀ ਲੀਡਰਸ਼ਿਪ ਦੀ ਵੀ ਆ ਰਹੀ ਹੈ ਤੁਸੀਂ ਜਾਣਦੇ ਹੋ ਪਹਿਲੇ ਕਿਸਾਨੀ ਦੀ ਆਵਾਜ਼ ਉਠਾਉਣ ਵਾਲੇ ਚੌਦੀ ਦੇਵੀ لال ਜੀ ਸਦਾ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਚਰਨ ਸਿੰਘ ਜੀ ਉਰੀ ਕਿਸਾਨੀ ਨੂੰ ਇਕੱਠਾ ਕਰ ਲਿਆ ਸੀ ਏਡੀ ਵੱਡੀ ਤਾਕਤ ਬਣ ਗਈ ਸੀ ਤੁਸੀਂ ਹਰਿਆਣਾ ਦੇਖੋ ਜੋ ਕੁਝ ਵੀ ਗਰੀਬ ਦੀ ਗੱਲ ਹੋਈ ਪਿਛਲੇ ਆਜ਼ਾਦੀ ਦੇ ਬਾਅਦ ਕਿਸਾਨ ਦੀ ਗੱਲ ਹੋਈ ਹਰਿਆਣੇ ਦੀ ਤਰੱਕੀ ਦੀ ਗੱਲ ਹੋਈ ਉਹ ਸਭ ਤੋਂ ਵੱਡਾ ਯੋਗਦਾਨ ਚੌਧਰੀ ਦੇਵੀ لال ਜੀ ਦਾ ਓਮ ਪ੍ਰਕਾਸ਼ ਚਟਾਲਾ ਜੀ ਦਾ ਸੀ ਵੱਡੇ ਬਾਦਲ ਸਾਹਿਬ ਮੇਰੇ ਪਿਤਾ ਬਾਦਲ ਸਾਹਿਬ ਦਾ ਤੇ ਚੌਦੀ ਦੇਵੀ لال ਜੀ ਦਾ ਜੋ ਰਿਸ਼ਤਾ ਸੀ ਸਕੇ ਭਰਾਵਾਂ ਤੋਂ ਵੀ ਨਜ਼ਦੀਕੀ ਰਿਸ਼ਤਾ ਸੀ ਚੌਦੀ ਦੇਵੀ لال ਜੀ ਤੇ ਬਾਦਲ ਸਾਹਿਬ ਇੱਕ ਦੂਜੇ ਨੂੰ ਕੁਝ ਵੀ ਕਹਿ ਦੇਣ ਇੱਕ ਦੂਜੇ ਨੂੰ ਨਾ ਨਹੀਂ ਕਰਦੇ ਸੀ ਇੱਕ ਪਰਿਵਾਰ ਵਾਂਗੂ ਸੀ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਉਵੇਂ ਉਵੇਂ ਪੀੜੀਆਂ ਤੋਂ ਪੀੜੀਆਂ ਰਿਸ਼ਤਾ ਚੱਲ ਰਿਹਾ ਤੇ ਮੈਂ ਪਹਿਲੇ ਵੀ ਕਈ ਵਾਰ ਜ਼ਿਕਰ ਕੀਤਾ ਜਦੋਂ ਚੌਧਰੀ ਦੇਵੀ لال ਜੀ ਹਰਿਆਣੇ ਦੇ ਚੀਫ ਮਿਨਿਸਟਰ ਹੁੰਦੇ ਸੀ ਸਾਰਾ ਪੰਜਾਬ ਖੁਸ਼ ਹੋ ਜਾਂਦਾ ਕਿ ਸਾਡਾ ਪੰਜਾਬ ਹਰਿਆਣਾ ਹੁਣ ਸਾਡਾ ਹੋ ਗਿਆ ਜਦੋਂ ਬਾਦਲ ਸਾਹਿਬ ਦਾ ਸਰਕਾਰ ਪੰਜਾਬ ਚ ਆ ਜਾਂਦੀ ਸੀ ਸਾਰੇ ਹਰਿਆਣੇ ਦੇ ਲੋਕ ਕਹਿੰਦੇ ਜੀ ਹੁਣ ਸਾਡੀ ਸਰਕਾਰ ਆ ਗਈ ਐਜਾ ਸੰਬੰਧ ਆ ਰਿਸ਼ਤੇਾਂ ਸੀ ਤੇ ਆਪਾਂ ਨੂੰ ਜਿਹੜਾ ਆਪਾਂ ਸ਼ਰਧਾਂਜਲੀ ਦੇਣ ਵਾਸਤੇ ਆਉਣੇ ਆ ਅੱਜ ਦੇ ਦਿਨ ਮੈਂ ਕਹਿੰਦਾ ਸੱਚੀ ਸ਼ਰਧਾਂਜਲੀ ਆ ਹੋਊਗੀ ਜੇ ਆਪਾਂ ਚੌਦੀ ਦੇਵੀ لال ਜੀ ਚੌਧ ਓਮਪrakash ਚਟਾਲਾ ਜੀ ਦੇ ਜੀਵਨ ਤੋਂ ਸਿੱਖੀਏ ਤੇ ਜਿਹੜੇ ਜੀਵਨ ਤੇ ਉਹਨਾਂ ਨੇ ਕਿਵੇਂ-ਕਿਵੇਂ ਲੋਕਾਂ ਨਾਲ ਸਾਥ ਦਿੱਤਾ ਕਿਵੇਂ ਲੜਾਈ ਲੜੀ ਜੇ ਆਪਾਂ ਸਾਰੇ ਵਰਕਰ ਉਹਨਾਂ ਦੇ ਕਿਉਂਕਿ ਜਿਹੜੇ ਪਾਰਟੀ ਹੁੰਦੀ ਆ ਪਰਿਵਾਰ ਹੁੰਦਾ ਸਹੀ ਮene ਤੇ ਜੇ ਪਾਰਟੀ ਦਾ ਪਰਿਵਾਰ ਆਪਣੇ ਲੀਡਰਸ਼ਿਪ ਦੀ ਜਨਤਕਤਾ ਜਿਹਾ ਪਾ ਚੌਦੀ ਦੇਵੀ لال ਉਮਰਕਾਰ ਚਿਤਾਲਾ ਜੀ ਬਾਦਲ ਸਾਹਿਬ ਦੇ ਜੀਵਨ ਚ ਕਿਵੇਂ ਕਿਵੇਂ ਉਹਨਾਂ ਨੇ ਸੰਘਰਸ਼ ਕੀਤਾ ਕਿਵੇਂ ਕਿਵੇਂ ਉਹਨਾਂ ਦਾ ਕਿਸਾਨ ਨਾਲ ਜੁੜੇ ਸੀ ਗਰੀਬ ਨਾਲ ਜੁੜੇ ਸੀ ਤੇ ਆਪਣੀ ਸਾਰੀਆਂ ਦੋਨੋਂ ਪਾਰਟੀਆਂ ਨੂੰ ਆਪਣੇ ਬਜ਼ੁਰਗਾਂ ਦੇ ਜੀਵਨ ਤੋਂ ਸਿੱਖੇ ਉਹੀ ਰਸਤੇ ਤੇ ਚੱਲਣਾ ਚਾਹੀਦਾ ਹੈ ਕਿਉਂਕਿ ਅੱਜ ਜੋ ਮਾਹੌਲ ਹੈ ਅੱਜ ਲੋੜ ਵੀ ਹੈ ਇਕਤਾ ਦੀ ਵੀ ਲੋੜ ਹੈ ਕੱਠ ਦੀ ਵੀ ਲੋੜ ਹੈ ਸੋ ਮੈਂ ਜਿਆਦਾ ਸਮਾਨਾ ਲੈਂਦੇ ਹੋਇਆ ਮੈਂ ਪਰਮਾਤਮਾ ਦੇ ਚਰਨਾਂ 'ਚ ਆਈ ਅਰਦਾਸ ਬੇਨਤੀ ਦੇਦਾ ਕਿ ਮੇਰੇ ਪਿਤਾ ਉਸਮਾਨ ਬਜ਼ੁਰਗ ਓਮ ਪ੍ਰਕਾਸ਼ ਚਾਲਾ ਜੀ ਨੂੰ ਆਪਣੀ ਗੋਦ ਵਿੱਚ ਜਗ੍ਹਾ ਦੇਣ ਤੇ ਸਾਨੂੰ ਤਾਕਤ ਦੇਣ ਦੋਨੋਂ ਪਰਿਵਾਰਾਂ ਨੂੰ ਤਾਕਤ ਦੇਣ ਕਿ ਅਸੀਂ ਆਪਣੇ ਬਜ਼ੁਰਗਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਸਕੀਏ ਤੇ ਉਹਨਾਂ ਦੇ ਦਿਖਾਏ ਹੋਏ ਰਸਤੇ ਨੂੰ ਸਾਰੀ ਪਾਰਟੀਆਂ ਦੋਨੋਂ ਪਾਰਟੀਆਂ ਦੇ ਦੋਨੋਂ ਸੂਬਿਆਂ ਦੇ ਲੋਕ ਉਹ ਰਸਤੇ ਤੇ ਚੱਲਣ ਵਾਈਗੁਰੂ ਜੀ ਦਾ ਖਾਲਸਾ ਵਾਈਗੁਰੂ ਜੀ ਕੀ ਫਤਿਹ